ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, DAP ਬਾਰੇ ਕਿਸਾਨ ਵੀਰ ਕਾਫੀ ਜ਼ਿਆਦਾ ਚਿੰਤਾ ਕਰ ਰਹੇ ਆ, ਤਾਂ ਉਹਨਾਂ ਦੀ ਚਿੰਤਾ ਇਸ ਖਬਰ ਨਾਲ ਦੂਰ ਹੋ ਸਕਦੀ, ਕਿਉਂਕਿ ਬਹੁਤ ਜਲਦ ਜਿਹੜੀ ਇੱਕ ਆਪਾਂ ਜਿਹੜੀ ਖੁਸ਼ਖਬਰੀ ਆਪਣੇ ਖੇਤੀਬਾੜੀ ਮੰਤਰੀ ਨੇ ਦਿੱਤੀ ਆ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਦੇ ਹਾਂ DAP 'ਤੇ। ਤਾਂ ਦੂਜੇ ਨੰਬਰ 'ਤੇ ਜਿਹੜੀ 15 ਬਲਾਕਾਂ ਦੇ ਵਿੱਚ ਜਿਹੜਾ ਝੋਨਾ ਹੈ ਉਹ ਬੈਨ ਹੋ ਸਕਦਾ, ਬੰਦ ਹੋ ਸਕਦਾ ਹੈ, ਉਹ ਕਿਹੜੇ ਬਲਾਕ ਆ ਅਤੇ ਉਹ ਕਿਹੜੀ ਖਬਰ ਆ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਅੱਜ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਦਬਾ ਲਿਓ, ਤਾਂ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਜੇਕਰ ਕਿਸਾਨ ਵੀਰ ਆਪਾਂ DAP ਦੀ ਗੱਲ ਕਰੀਏ, ਤਾਂ ਹੁਣ ਕਈ ਵੀਰ ਸਮਝਦੇ ਕਿ ਜਿਹੜਾ ਸੰਕਟ ਇਕੱਲਾ ਪੰਜਾਬ ਦੇ ਵਿੱਚ ਹੀ ਆ। ਅਸਲ ਦੇ ਵਿੱਚ ਇਹ ਪੂਰਾ ਭਾਰਤ ਦੇ ਵਿੱਚ ਹੀ DAP ਦਾ ਸੰਕਟ ਆ ਚੁੱਕਾ। ਇਹ ਕਿਉਂ ਸੰਕਟ ਆਇਆ, ਇਹਦੇ ਬਾਰੇ ਆਪਾਂ ਜਾਣਕਾਰੀ ਸ਼ੇਅਰ ਕਰਦੇ ਹਾਂ। ਪਹਿਲੇ ਨੰਬਰ 'ਤੇ ਆਪਾਂ ਅੱਜ ਦੱਸਦੇ ਹਾਂ ਬਈ ਜਿਹੜੇ 15 ਬਲਾਕ ਆ, ਉਹ ਕੀ ਰੌਲਾ ਹੈ, ਕਿੱਥੇ ਉਹ ਝੋਨਾ ਬੰਦ ਹੋ ਸਕਦਾ। ਤਾਂ ਜਿਵੇਂ ਆਪਾਂ ਪਿਛਲੇ ਦਿਨਾਂ 'ਚ ਇੱਕ ਖੇਤੀਬਾੜੀ ਨੀਤੀ ਦੀ ਰਿਪੋਰਟ ਦੀ ਕੁਝ ਕੁ ਆਪਾਂ ਪੁਆਇੰਟ ਸ਼ੇਅਰ ਕੀਤੀ ਸੀ ਕਿ ਉਹਦੇ ਵਿੱਚੋਂ ਹੁਣ ਜਿਵੇਂ ਜਿਵੇਂ ਖੇਤੀ ਨੀਤੀ 'ਚੋਂ ਖਬਰਾਂ ਸਾਹਮਣੇ ਆਉਂਦੀਆਂ ਜਾ ਰਹੀਆਂ, ਉਵੇਂ ਉਵੇਂ ਹੀ ਕੋਈ ਨਾ ਕੋਈ ਕਿਸਾਨਾਂ ਵਾਸਤੇ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤਾਂ ਉਹਨਾਂ ਵਿੱਚੋਂ ਇੱਕ ਖਬਰ ਹੋਰ ਸਾਹਮਣੇ ਨਿਕਲ ਕੇ ਆ ਰਹੀ ਕਿ ਇਹ ਜਿਹੜੇ ਖੇਤੀ ਮਾਹਿਰ, ਉਹਨਾਂ ਪੰਜਾਬ ਸਰਕਾਰ ਨੂੰ ਸਲਾਹ ਦਿੱਤੀ ਆ ਵੀ ਇਹਨਾਂ ਜਿਹੜੇ 15 ਬਲਾਕ, ਇਹਨਾਂ ਦੇ ਵਿੱਚ ਜਿਹੜਾ ਡੇਂਜਰ ਜ਼ੋਨ 'ਚ ਜਿਹੜਾ ਪਾਣੀ ਜਾ ਚੁੱਕਾ, ਯਾਨੀ ਕਿ ਪਾਣੀ ਦਾ ਪੱਧਰ ਨੀਵਾਂ ਹੋ ਚੁੱਕਾ, ਤਾਂ ਇੱਥੇ ਜਿਹੜਾ ਝੋਨਾ ਪੂਰਨ ਤੌਰ 'ਤੇ ਬੰਦ ਕਰ ਦਿੱਤਾ ਜਾਵੇ। ਉਹਦੀ ਜਗ੍ਹਾ 'ਤੇ ਕਿਸਾਨ ਵੀਰਾਂ ਨੂੰ ਗੰਨਾ, ਕਣਕ, ਮੱਕੀ, ਬਾਗਬਾਨੀ ਜਾਂ ਫਿਰ ਸਬਜ਼ੀ ਵਗੈਰਾ ਜਿਹੜੀਆਂ ਫਸਲਾਂ ਵਾਸਤੇ ਉਤਸ਼ਾਹਿਤ ਕੀਤਾ ਜਾਵੇ। ਤਾਂ ਕਿ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕਿਸਾਨ ਵੀਰਾਂ ਨੂੰ ਇੱਥੇ ਜਿਹੜਾ ਝੋਨਾ ਬੰਦ ਆ, ਪੂਰਨ ਤੌਰ 'ਤੇ ਬੰਦ ਕਰਕੇ ਅਤੇ ਕਿਸਾਨ ਵੀਰਾਂ ਦੀ ਮਦਦ ਵੀ ਕੀਤੀ ਜਾਵੇ, ਤਾਂ ਕਿ ਜਿਹੜਾ ਝੋਨੇ ਤੋਂ ਲੋਸ ਹੋਣਾ ਉਹਦੀ ਰਿਕਵਰੀ ਕਿਸਾਨ ਵੀਰਾਂ ਨੂੰ ਹੋ ਸਕੇ, ਤਾਂ ਕੁਝ ਨਾ ਕੁਝ ਇੱਥੇ ਮਦਦ ਵੀ ਕੀਤੀ ਜਾਵੇ। ਤਾਂ ਝੋਨਾ ਪੂਰਨ ਤੌਰ 'ਤੇ ਬੰਦ ਕਰੇ ਇੱਥੇ ਸਰਕਾਰ। ਹੁਣ ਦੇਖੋ ਕਿ ਸਰਕਾਰ ਕੀ ਫੈਸਲਾ ਲੈਂਦੀ, ਉੱਤੇ ਆਉਣ ਵਾਲਾ ਸਮਾਂ ਦੱਸੂਗਾ। ਅਤੇ ਉਹਨਾਂ ਜੇਕਰ ਬਲਾਕਾਂ ਦੀ ਆਪਾਂ ਗੱਲ ਕਰੀਏ, ਉਹਨਾਂ ਵਿੱਚ ਆ ਜਾਂਦਾ ਕਿਸਾਨ ਵੀਰੋ ਭਗਤਾ ਭਾਈ ਕੇ, ਭਵਾਨੀਗੜ੍ਹ, ਬਰਨਾਲਾ ਅਤੇ ਜਲੰਧਰ ਪੂਰਬੀ। ਇਹਨਾਂ ਇਲਾਕਿਆਂ ਦੇ ਜਿਹੜੇ 15 ਬਲਾਕ ਬਣਦੇ ਆ, ਉਹਨਾਂ ਵਿੱਚ ਜਿਹੜਾ ਹੋ ਸਕਦਾ ਆਉਣ ਵਾਲੇ ਅਗਲੇ ਸਾਲ ਦੇ ਵਿੱਚ ਝੋਨਾ ਹੋ ਸਕਦਾ ਪੰਜਾਬ ਸਰਕਾਰ ਜਿਹੜਾ ਬੰਦ ਕਰ ਦੇਵੇ, ਕਿਉਂਕਿ ਵੈਸੇ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਤਾ ਨਹੀਂ ਕਿਹੜੀ ਸਰਕਾਰ ਨੇ ਆਉਣਾ ਜਾਂ ਨਹੀਂ ਆਉਣਾ। ਪਰ ਇੱਥੇ ਜਿਹੜਾ ਸੁਝਾਅ ਸਰਕਾਰ ਨੂੰ ਦਿੱਤਾ ਗਿਆ ਅਤੇ ਹੋ ਸਕਦਾ ਕਿ ਆਉਣ ਵਾਲੇ ਸਾਲਾਂ ਵਿੱਚ ਇੱਥੇ ਜਿਹੜਾ ਝੋਨਾ ਬੰਦ ਕਰ ਦਿੱਤਾ ਜਾਵੇ। ਖੇਤੀ ਮਾਹਿਰਾਂ ਨੂੰ ਇਹ ਵੀ ਚਾਹੀਦਾ ਕਿ ਸਰਕਾਰ ਨੂੰ ਇਹ ਵੀ ਸਲਾਹ ਦੇਣ ਵੀ ਜਿਹੜਾ ਨਹਿਰੀ ਪਾਣੀ ਆ, ਉਹਨਾਂ ਬਾਰੇ ਵੀ ਸੋਚਿਆ ਜਾਵੇ। ਕਿਸਾਨ ਵੀਰਾਂ ਨੂੰ ਜਿੱਥੇ ਡੇਂਜਰ ਜ਼ੋਨ 'ਚ ਇਲਾਕੇ ਆ, ਉੱਥੇ ਨਹਿਰੀ ਪਾਣੀ ਵਾਧੂ ਦਿੱਤਾ ਜਾਵੇ, ਤਾਂ ਕਿ ਜਿਹੜਾ ਕਿਸਾਨ ਵੀਰ ਆਪਣੀ ਮਨ ਮਰਜ਼ੀ ਨਾਲ ਆਪਣੀ ਫਸਲ ਬੀਜ ਸਕਣ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰ DAP ਦੀ। ਤਾਂ DAP ਦਾ ਜ਼ਿਆਦਾਤਰ ਕਿਸਾਨ ਵੀਰ ਸਮਝਦੇ ਕਿ ਵੀ ਪੰਜਾਬ ਦੇ ਵਿੱਚ ਹੀ ਸੰਕਟ ਆ, ਜਿਹੜੀ ਸ਼ੋਰਟੇਜ ਆ ਪੰਜਾਬ ਦੇ ਵਿੱਚ ਹੀ ਨਹੀਂ ਇਕੱਲੀ DAP ਮਿਲ ਰਹੀ।
ਅਸਲ ਦੇ ਵਿੱਚ ਕਿਸਾਨ ਵੀਰੋ, ਇਹ ਜਿਹੜਾ ਸੰਕਟ ਹੈ ਪੂਰੇ ਇੰਡੀਆ ਦੇ ਵਿੱਚ ਜਾਂ ਭਾਰਤ ਵਿੱਚ ਹੀ ਆ, DAP ਦੀ ਸ਼ੋਰਟੇਜ ਚੱਲ ਰਹੀ ਆ। ਉਹ ਕਿਉਂ ਚੱਲ ਰਹੀ ਆ? ਅਸਲ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਆਪਾਂ ਗੱਲ ਕਰੀਏ, ਇਹਦੇ ਭਾਰਤ ਜਿਹੜਾ ਚੀਨ ਤੋਂ ਲਗਭਗ 30 ਲੱਖ ਟਨ ਜਿਹੜਾ DAP ਚੀਨ ਤੋਂ ਮੰਗਵਾਉਂਦਾ ਸੀ, ਤਾਂ ਇਸ ਸਾਲ ਜਿਹੜਾ ਚੀਨ ਨੇ ਜਿਹੜੇ ਭਾਰਤ ਨੂੰ DAP ਦੇਣ ਤੋਂ ਇਨਕਾਰ ਕਰ ਦਿੱਤਾ, ਉਹਦੇ ਕਈ ਕਾਰਨ ਹੋ ਸਕਦੇ ਆ। ਤਾਂ ਇਸੇ ਕਰਕੇ ਜਿਹੜਾ ਭਾਰਤ ਦੇ ਵਿੱਚ DAP ਦਾ ਜਿਹੜਾ ਸੰਕਟ ਹੈ, ਯਾਨੀ ਕਿ ਆਪਾਂ ਕਹਿ ਸਕਦੇ ਹਾਂ DAP ਘੱਟ ਮਿਲ ਰਹੀ ਆ। ਦੂਜੇ ਨੰਬਰ 'ਤੇ ਜਿਹੜੀ ਗੱਲ ਇੱਕ ਹੋਰ ਸਾਹਮਣੇ ਆ ਰਹੀ ਬਈ ਜਿਹੜੀਆਂ ਕੰਪਨੀਆਂ DAP ਬਣਾਉਂਦੀਆਂ ਜਾਂ ਉਤਪਾਦ ਕਰਦੀਆਂ, ਉਹਨਾਂ ਜਿਹੜੇ DAP ਦੇ ਸਬਸਿਡੀ ਸਰਕਾਰ ਉਹਨਾਂ ਨੂੰ ਦਿੰਦੀ ਲਗਭਗ 26,300 ਰੁਪਏ ਇੱਥੇ ਜਿਹੜੀ ਸਬਸਿਡੀ ਪ੍ਰਤੀ ਟਨ ਦੇ ਹਿਸਾਬ ਨਾਲ ਜਿਹੜੀ ਸਰਕਾਰ ਉਹਨਾਂ ਨੂੰ DAP ਦੇ ਸਬਸਿਡੀ ਦਿੰਦੀ ਆ। ਪਰ ਉਹਨਾਂ ਦੀ ਮੰਗ ਆ ਕਿ ਸਾਨੂੰ ਲਗਭਗ ਪ੍ਰਤੀ ਟਨ 'ਤੇ 35,000 ਸਬਸਿਡੀ ਦਿੱਤੀ ਜਾਵੇ। ਇਹ ਵੀ ਕਾਰਨ ਹੁੰਦਾ ਕਿ ਬਈ ਜਦੋਂ ਆਪਾਂ ਰੇਟ ਵਧਾਉਣੇ ਆ, ਕੰਪਨੀਆਂ ਵਧਾਉਂਦੀਆਂ, ਤਾਂ ਉੱਥੇ ਸਰਕਾਰ ਵੀ ਫਸ ਜਾਂਦੀ ਆ। ਤਾਂ ਇਹ ਸਬਸਿਡੀ ਜਿਹੜੀ ਪ੍ਰਤੀ ਟਨ 'ਤੇ 35,000 ਦੀ ਮੰਗ ਆ, ਇਹਨਾਂ ਕਰਕੇ ਵੀ ਜਿਹੜੀ ਮਾਰਕੀਟ ਦੇ ਵਿੱਚ DAP ਦੀ ਸ਼ੋਰਟੇਜ ਆ ਜਾਂਦੀ ਆ। ਤਾਂ ਹੁਣ ਜਿਹੜੀ ਚੀਨ ਤੋਂ ਇਨਕਾਰ ਕਰਨ ਤੋਂ ਬਾਅਦ ਜਿਹੜਾ ਭਾਰਤ ਆ ਹੁਣ ਹੋਰ ਦੇਸ਼ਾਂ ਤੋਂ ਜਿਹੜੀ DAP ਮੰਗਵਾਉਣ ਦੀ ਕੋਸ਼ਿਸ਼ ਕਰ ਰਿਹਾ ਅਤੇ ਜਾਂ ਫਿਰ ਮੰਗਵਾ ਰਿਹਾ। ਤਾਂ ਹੁਣ ਜਿਹੜੀ ਖੁਸ਼ੀ ਦੀ ਖਬਰ ਕਿਸਾਨ ਵੀਰਾਂ ਵਾਸਤੇ ਜਿਹੜੀ ਸਾਹਮਣੇ ਆਈ ਆ ਕਿ ਜਿਹੜੀ ਭਾਰਤ ਨੇ ਮੋਰੈਕੋ ਦੇਸ਼ ਤੋਂ ਜਿਹੜੀ ਸਮੁੰਦਰੀ ਜਹਾਜ਼ਾਂ ਰਾਹੀਂ ਦੋ ਸਮੁੰਦਰੀ ਜਹਾਜ਼ ਜਿਹੜੇ DAP ਲੈ ਕੇ ਭਾਰਤ ਵੱਲ ਆ ਰਹੇ ਆ। ਤਾਂ ਉਹਨਾਂ ਦੇ ਵਿੱਚੋਂ ਸਰਕਾਰ ਨੇ ਜਿਹੜਾ ਆਪਾਂ ਗੱਲ ਕਰੀਏ ਕਿ ਵਾਅਦਾ ਕੀਤਾ ਕਿ ਪੰਜਾਬ ਨੂੰ ਉਹਨਾਂ ਵਿੱਚੋਂ ਜਿਹੜਾ ਪੰਜਾਬ ਦਾ ਕੋਟਾ ਉਹਦੇ ਵਿੱਚੋਂ DAP Punjab ਨੂੰ ਦਿੱਤੀ ਜਾਵੇਗੀ। ਤਾਂ ਨਾਲ ਹੀ ਕੇਂਦਰ ਸਰਕਾਰ ਨੇ ਇਹ ਵੀ ਕਿਹਾ ਕਿ ਜਿਹੜੀ DAP ਦੇ ਬਦਲ ਵਜੋਂ ਹੋਰ ਖਾਦਾਂ ਜਿਵੇਂ NPK ਜਾਂ ਫਿਰ ਹੋਰ ਜਿਹੜੀਆਂ ਖਾਦਾਂ ਉਹਨਾਂ ਨੂੰ ਵਰਤਿਆ ਜਾਵੇ ਤਾਂ ਕਿ DAP ਜਿਹੜੀ ਖਪਤ ਘੱਟ ਕੀਤੀ ਜਾ ਸਕੇ। ਤਾਂ ਹੁਣ ਜਦੋਂ ਸਮੁੰਦਰੀ ਜਹਾਜ਼ ਪੰਜਾਬ 'ਚ ਯਾਨੀ ਕਿ ਇੰਡੀਆ ਦੇ ਵਿੱਚ ਐਂਟਰ ਕਰਦੇ ਆ, ਤਾਂ ਉਹ ਦੇਖੋ ਉਹਦੇ ਵਿੱਚੋਂ ਕਿੰਨਾ ਕੋਟਾ ਜਿਹੜੀ ਕੇਂਦਰ ਸਰਕਾਰ ਆ ਉਹ ਪੰਜਾਬ ਨੂੰ ਉਹਦੇ ਵਿੱਚੋਂ ਮਿਲਦਾ, ਅੱਧਾ ਕੋਟਾ ਮਿਲਦਾ ਜਾਂ ਫਿਰ ਪੂਰਾ ਕੋਟਾ ਮਿਲਦਾ। ਕਿਉਂਕਿ ਜੇਕਰ ਕੋਟੇ ਦੀ ਗੱਲ ਕਰੀਏ ਆਪਾਂ ਤਾਂ ਲਗਭਗ ਜਿਹੜਾ ਪੰਜਾਬ ਦੇ ਵਿੱਚ DAP ਦੀ ਖਪਤ ਆ 5.5 ਲੱਖ ਟਨ ਆ, ਤਾਂ ਉਹਦੇ ਵਿੱਚੋਂ ਜਿਹੜਾ ਪੰਜਾਬ ਨੂੰ ਹੁਣ ਤੱਕ 1.5 ਲੱਖ ਟਨ ਜਿਹੜੀ DAP ਦੀ ਜਿਹੜਾ ਕੋਟਾ ਮਿਲ ਚੁੱਕਾ ਅਤੇ ਬਾਕੀ ਰਹਿੰਦਾ ਕੋਟਾ ਜੇ ਕੇਂਦਰ ਸਰਕਾਰ ਤੋਂ ਜਿਹੜਾ ਪੰਜਾਬ ਨੇ ਲੈਣਾ। ਅਤੇ ਜੇਕਰ ਤਾਂ ਪੂਰਾ ਕੋਟਾ ਕੇਂਦਰ ਸਰਕਾਰ ਇਸ ਜਿਹੜੇ ਹੁਣ DAP ਆ ਰਹੀ ਆ ਦੇ ਦਿੰਦੀ ਆ, ਤਾਂ ਉਹਦੇ ਨਾਲ ਜਿਹੜੀ ਮਾਰਕੀਟ ਦੇ ਵਿੱਚ DAP ਵਾਧੂ ਹੋ ਜਾਏਗੀ। ਆਪਾਂ ਨੂੰ ਸੁਸਾਇਟੀਆਂ ਤੋਂ ਜਿਹੜੇ ਕਿਸਾਨ ਵੀ ਲੈਂਦੇ ਉਹਨਾਂ ਨੂੰ ਸੁਸਾਇਟੀਆਂ ਤੋਂ ਮਿਲ ਜੂਗੀ, ਜਾਂ ਫਿਰ ਜਿਹੜੇ ਬਾਜ਼ਾਰ 'ਚੋਂ ਲੈਂਦੇ ਬਾਜ਼ਾਰ 'ਚੋਂ ਮਿਲ ਜੂ। ਪਹਿਲ ਦੇ ਆਧਾਰ 'ਤੇ ਜਿਹੜੀਆਂ ਸੁਸਾਇਟੀਆਂ ਰੱਖੀਆਂ ਗਈਆਂ 80% ਤੋਂ ਲੈ ਕੇ 100% ਤੱਕ ਹੀ ਸੁਸਾਇਟੀਆਂ ਨੂੰ ਪਹਿਲਾਂ ਦਿੱਤੀ ਜਾਣੀ ਯੂਰੀਆ ਆਪਣੀ DAP। ਉਸ ਤੋਂ ਬਾਅਦ ਜਿਹੜੀ ਜਦੋਂ ਉਹ 'ਤੇ DAP ਦੀ ਸੁਸਾਇਟੀਆਂ 'ਚ ਮੰਗ ਘੱਟਦੀ, ਤਾਂ ਉਸ ਤੋਂ ਬਾਅਦ ਜਿਹੜੀ ਖੁੱਲ੍ਹੀ ਮਾਰਕੀਟ ਦੇ ਵਿੱਚ ਜ਼ਿਆਦਾਤਰ DAP ਮਿਲ ਜਾਂਦੀ ਆ।
ਤਾਂ ਇਹ ਇੱਕ ਆਪਾਂ ਖੁਸ਼ੀ ਦੀ ਖਬਰ ਕਿਸਾਨ ਵੀਰ ਵਾਸਤੇ ਸਮਝ ਸਕਦੇ ਹਾਂ। ਅਤੇ ਉਹਦੇ ਨਾਲ ਨਾਲ ਹੀ ਜਿਹੜਾ ਖੇਤੀ ਮੰਤਰੀ ਨੇ ਵੀ ਇੱਕ ਖੁਸ਼ੀ ਦੀ ਖਬਰ ਵਾਲਾ ਆਪਾਂ ਨੂੰ ਸੁਨੇਹਾ ਦਿੱਤਾ ਪੰਜਾਬ ਦੇ ਵਾਸੀਆਂ ਨੂੰ। ਉਹਨਾਂ ਕਿਹਾ ਬਈ ਪੰਜਾਬ ਦੇ ਕਿਸਾਨ ਜਿਹੜੇ ਚਿੰਤਾ ਨਾ ਕਰਨ, ਉਹਨਾਂ ਨੂੰ ਜਿੰਨੀ ਵੀ ਲੋੜ ਦੇ ਮੁਤਾਬਕ ਜਿਹੜੀ DAP ਉਹਨਾਂ ਨੂੰ ਵਾਧੂ ਮਿਲ ਜੇਗੀ, ਤਾਂ ਟੈਨਸ਼ਨ ਨਾ ਲੈਣ। ਅਤੇ ਨਾਲ ਹੀ ਉਹਨਾਂ ਇਹ ਕਿਹਾ ਕਿ ਜਿਹੜੀਆਂ ਉਹਨਾਂ ਇੱਕ ਟੀਮਾਂ ਦਾ ਗਠਨ ਕੀਤਾ, ਜਿਹੜੀ DAP ਦੇ ਉੱਪਰ ਵਾਧੂ ਆਪਾਂ ਨੂੰ ਸਮਾਨ ਕਿਸਾਨ ਵੀਰਾਂ ਨੂੰ ਮਿਲਦਾ ਹੈ, ਜਿਵੇਂ ਕਿਤੇ ਨੈਨੋ ਯੂਰੀਆ ਮਿਲ ਜਾਂਦੀ ਜਾਂ ਫਿਰ ਹੋਰ ਜਿਹੜੇ ਦੁਕਾਨਦਾਰ ਵਾਧੂ ਸਮਾਨ ਦਿੰਦੇ ਆ, ਮਾਈਕੋਰੇਜਾ, ਸਲਫਰ ਵਗੈਰਾ, ਜਾਂ ਫਿਰ ਹੋਰ ਜਿਹੜਾ ਸਮਾਨ ਜਿਹੜਾ ਕਿਸਾਨ ਵੀਰ ਨੇ ਨਹੀਂ ਲੈਣਾ ਹੁੰਦਾ, ਉਹ ਜਿਹੜਾ ਕਿਸਾਨ ਦੁਕਾਨਦਾਰਾਂ ਵੱਲੋਂ ਕਿਸੇ ਪ੍ਰਕਾਰ ਵੀ ਤੁਹਾਨੂੰ ਮਿਲਦਾ। ਅਤੇ ਉਹ 'ਤੇ ਜਿਹੜੀ ਖੇਤੀਬਾੜੀ ਮੰਤਰੀ ਨੇ ਕਿਹਾ ਵੀ ਅਸੀਂ ਜਿਹੜੀਆਂ ਟੀਮਾਂ ਬਣਾ ਚੁੱਕੇ ਹਾਂ, ਉਹ ਧਿਆਨ ਰੱਖਣਗੀਆਂ, ਜਿੱਥੇ ਵੀ ਸਾਨੂੰ ਇੱਦਾਂ ਦਾ ਕੋਈ ਅਨਸਰ ਮਿਲਦਾ ਜਿਹੜਾ ਕਿਸਾਨ ਵੀਰਾਂ ਨੂੰ ਧੱਕੇ ਦੇ ਨਾਲ ਕੋਈ ਵਾਧੂ ਸਮਾਨ ਦਿੰਦਾ, ਕਿਉਂਕਿ ਜਿੱਥੇ ਕਿਸਾਨ ਵੀਰ ਨੇ ਆਪਣੇ ਆਪ ਲੈਣਾ ਉਹ ਤਾਂ ਕਿਸਾਨ ਵੀਰ ਦੀ ਮਰਜ਼ੀ ਆ, ਪਰ ਕਈ ਵਾਰ ਆਪਾਂ DAP ਦੀ ਆਪਾਂ ਨੂੰ ਜ਼ਰੂਰਤ ਹੁੰਦੀ ਅਤੇ ਉੱਥੇ ਕਿਸਾਨ ਵੀਰਾਂ ਦੀ ਲੁੱਟ ਹੁੰਦੀ। ਅਤੇ ਉੱਥੇ ਖੇਤੀਬਾੜੀ ਮੰਤਰੀ ਦਾ ਇੱਕ ਜਿਹੜਾ ਚੰਗਾ ਬਿਆਨ ਆਪਾਂ ਕਹਿ ਸਕਦੇ ਆਇਆ ਕਿ ਉਹਨਾਂ ਕਿਹਾ ਵੀ ਅਸੀਂ ਟੀਮਾਂ ਦਾ ਗਠਨ ਕੀਤਾ ਅਤੇ ਜਿਹੜਾ ਵੀ ਕਿਤੇ ਤੁਹਾਨੂੰ ਮਿਲਦਾ ਤੁਸੀਂ ਵੀ ਦੱਸ ਸਕਦੇ ਸਰਕਾਰ ਨੂੰ, ਜਾਂ ਫਿਰ ਜਿੱਥੇ ਕੋਈ ਇੱਦਾਂ ਦੀ ਲੁੱਟ ਹੁੰਦੀ ਉੱਤੇ ਨਿਗਾਹ ਰੱਖੀ ਜਾਊਗੀ ਅਤੇ ਉਹਨਾਂ 'ਤੇ ਤੁਰੰਤ ਐਕਸ਼ਨ ਕੀਤਾ ਜਾਵੇਗਾ। ਸੋ ਇਹਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਕੁੱਲ ਮਿਲਾ ਕੇ ਤਾਂ ਕਾਫੀ ਜ਼ਿਆਦਾ ਆਪਾਂ ਨੂੰ ਖੁਸ਼ੀ ਦੀ ਖਬਰ ਆ। ਇਹ ਆਸ ਹੈ ਕਿ ਬਹੁਤ ਜਲਦੀ ਜਿਹੜੀ ਕਿਸਾਨ ਵੀਰਾਂ ਨੂੰ DAP ਖਾਦ ਮਿਲਣ ਜਾ ਰਹੀ ਆ। ਸੋ ਕਿਸਾਨ ਵੀਰੋ, ਟੈਨਸ਼ਨ ਨਾ ਲਓ, ਬਾਕੀ ਜੋ ਕੁਝ ਕਰਨਾ ਹੁੰਦਾ ਪਰਮਾਤਮਾ ਨੇ ਸਭ ਕੁਝ ਸਹੀ ਕਰਨਾ, ਟੈਨਸ਼ਨ ਕੀਤਿਆਂ ਆਪਣੇ ਕੁਝ ਨਹੀਂ ਹੁੰਦਾ। ਸੋ ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਆਪਾਂ ਆਸ ਕਰਦੇ ਕਿ ਬਹੁਤ ਜਲਦੀ ਸਾਰੇ ਭਰਾਵਾਂ ਨੂੰ ਜਿਹੜੀ DAP ਮਿਲ ਜਾਵੇ। ਸੋ ਬਹੁਤ ਬਹੁਤ ਧੰਨਵਾਦ।